ਮਾਦੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ 5 ਸਾਲ ਵਾਸਤੇ ਸੇਵਾ ਦਿੱਤੀ ਉਹ ਪਿੰਡ ਦੇ ਮਨ ਚ ਆਇਆ ਮੇਰੇ ਮਨ ਚ ਕੋਈ ਨਹੀਂ ਆਇਆ ਪਿੰਡ ਨੇ ਮੈਨੂੰ ਸੇਵਾ ਦਿੱਤੀ ਮੇਰੇ ਮਨ ਦੀ ਇੱਛਾ ਨਹੀਂ ਇਹ ਵੀ ਮੈਂ ਸਰਪੰਚ ਬਣਿਆ ਸਰਪੰਚ ਮੇਰਾ ਪਿੰਡ ਹੈ ਮੈਂ ਕੋਈ ਸਰਪੰਚ ਨਹੀਂ ਭੇਟੇ ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਕਿ ਜੋ ਪਿੰਡ ਨੇ ਸੇਵਾ ਦਿੱਤੀ ਮੈਂ ਤੁਹਾਨੂੰ ਆਉਣਵਾ ਵਾਂਗੇ ਪਿੰਡ ਨੂੰ ਨਾਲ ਲੈ ਕੇ ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਕੋਈ ਗ੍ਰਾਂਡਾ ਮਗਰਾ ਉਹਨਾਂ ਨੂੰ ਉਹ ਪਿੰਡ ਜਿਵੇਂ ਜਿਵੇਂ ਲੱਗਣਗੇ ਲਾਵਾਂਗੇ ਤੇ ਕੋਈ ਵੱਧ ਘਾਟ ਹੋਵੇਗੀ ਆਪ ਦੇ ਕੋਲੋਂ ਬੁੜੀਆਂ ਕਰਾਂ ਮੈਂ ਤੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ 5 ਸਾਲ ਵਾਸਤੇ ਸੇਵਾ ਦਿੱਤੀ ਤਨਦੇਹੀ ਨਾਲ ਇਹ ਸੇਵਾ ਮੈਂ ਨਿਭਾਉਣੀ ਚਾਹ ਉਹ ਨਿਭਾਵਾਂਗਾ ਕਿਵੇਂ ਆਇਆ ਮਨ ਦੇ ਵਿੱਚ ਤੁਸੀਂ ਉਹ ਤੇ ਪਿੰਡ ਦੇ ਮਨ ਚ ਆਇਆ ਮੇਰੇ ਮਨ ਚ ਕੋਈ ਨਹੀਂ ਆਇਆ ਪਿੰਡ ਨੇ ਮੈਨੂੰ ਸੇਵਾ ਦਿੱਤੀ ਇਹ ਮੇਰੇ ਮਨ ਦੀ ਇੱਛਾ ਨਹੀਂ ਇਹ ਵੀ ਮੈਂ ਸਰਪੰਚ ਬਣਿਆ ਸਰਪੰਚ ਮੇਰਾ ਪਿੰਡ ਹੈ ਮੈਂ ਕੋਈ ਸਰਪੰਚ ਨਹੀਂ ਸਰਪੰਚ ਪਿੰਡ ਹੈ ਕਿਸ ਤਰ੍ਹਾਂ ਦੇਖ ਦੋ ਤੇਰੇ ਬੇਟੇ ਨਾਲ ਗੱਲ ਹੋਈ ਉਹਨਾਂ ਨੇ ਕੀ ਕਿਹਾ ਬਰਾ ਜੇ ਤੁਸੀਂ ਕੀ ਦੱਸਿਆ ਉਹਨਾਂ ਨੂੰ ਵੀ ਪਿੰਡ ਦੇ ਸਾਰੇ ਸਰਪੰਚ ਮੈਨੂੰ ਚੁਣਨਾ ਚਾਹੁੰਦੇ ਨੇ ਬੇਟੇ ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਵੀ ਜੋ ਪਿੰਡ ਨੇ ਸੇਵਾ ਦਿੱਤੀ ਇਹ ਪਿੰਡ ਨੂੰ ਵਾਪਾਉਣ ਵਾਵਾਂਗੇ ਪਿੰਡ ਨੂੰ ਨਾਲ ਲੈ ਕੇ ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਕੋਈ ਗ੍ਰਾਂਟਾਂ ਆ ਗਰਾਉਣਗੀਆਂ ਉਹ ਪਿੰਡ ਜਿਵੇਂ ਜਿਵੇਂ ਲੱਗਣਗੀਆਂ ਲਾਵਾਂਗੇ ਜੇ ਕੋਈ ਵੱਧ ਘਾਟ ਹੋਵੇਗੀ ਤੋਂ ਆਪਣੇ ਕੋਲੋਂ ਪੁਰੀਆਂ ਕਰਾਂਗੇ ਮੈਂ ਤਾਂ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ ਜਿਹੜਾ ਅਥਪਾਕ ਏਕੇ ਦੇ ਵਿੱਚ ਜੋ ਪਿਆਰ ਏ ਉਹ ਕਿਤੇ ਨਹੀਂ ਮਿਲਦਾ ਜੋ ਏਕਾ ਹੋਵੇਗਾ ਉੱਥੇ ਸਭ ਕੁਝ ਹੀ ਏ ਜਿਸ ਪਰਿਵਾਰ ਦੇ ਵਿੱਚ ਜਿਸ ਪਿੰਡ ਦੇ ਵਿੱਚ ਜਿਸ ਅਥਪਾਕ ਏ ਉੱਥੇ ਸਭ ਕੁਝ ਏ ਜਿੱਥੇ ਵੈਰ ਵਿਰੋਧ ਦੇ ਉੱਥੇ ਕੁਝ ਨਹੀਂ ਤੁਸੀਂ ਕੀ ਹੋਰ ਵੀ ਪਿੰਡਾਂ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋ ਇਸ ਬਾਰੇ ਮੈਂ ਸਭ ਪਿੰਡਾਂ ਨੂੰ ਇਹ ਹੀ ਕਹਿਣਾ ਵੀ ਜਿੱਥੋਂ ਤੱਕ ਵੀ ਹੋ ਸਕੇ ਸਮਤੀ ਕਰਕੇ ਇੱਕ ਨੁਮਾਇੰਦਾ ਇਹੋ ਜਿਹਾ ਚੁਣੋ ਜਿਹੜਾ ਕਿ ਪਿੰਡ ਨੂੰ ਅੱਗੇ ਲੱਕੇ ਬਲੰਦੀਆਂ ਤੱਕ ਲੈ ਜਾ ਸਕੇ ਕਿੰਨੀ ਵੋਟ ਕਿੰਨੀ ਹੈ ਪਿੰਡ ਦੀ ਟੋਟਲ ਸਾਡੇ ਪੌਣੇ 400 ਵੋਟ ਹੈ ਕਿਹੜੇ ਕਿਹੜੇ ਕੰਮ ਨੇ ਜਿਹੜੇ ਵੈਸੇ ਨੇ ਜੀ ਉਹਦੇ ਦਾਤੇ ਕਰਨਾ ਚਾਹੁੰਦੇ ਜੇ ਤੁਸੀਂ ਕਰੋਗੇ ਪਿੰਡ ਦੇ ਕੰਮ ਤੇ ਬਹੁਤ ਸਾਰੇ ਪਏ ਨੇ ਨਾ ਤੇ ਬੱਚਿਆਂ ਦੇ ਖੇਡਣ ਲਈ ਕੋਈ ਇੱਥੇ ਗਰਾਊਂਡ ਹੈ ਨਾ ਕਿਸੇ ਬੀਬੀਆਂ ਦੇ ਜਾਂ ਬੱਚਿਆਂ ਦੇ ਗੇੜਾ ਦੇਣ ਵਾਸਤੇ ਕੋਈ ਪਾਰਕ ਹੈ ਅਜੇ ਕੰਮ ਬਹੁਤ ਪਏ ਨੇ ਕਰਨ ਵਾਲੇ ਜਿਹੜੇ ਕਿ ਜੋ ਸਰਕਾਰ ਕੁਛ ਨਾ ਕੁਛ ਦਵੇਗੀ ਤੇ ਕਰਾਂਗੇ ਸਭ ਤੋਂ ਵੱਡਾ ਸਹਿਯੋਗ ਪਿੰਡ ਚੋਂ ਕੀਨਾ ਦਾ ਰਿਹਾ ਤੁਹਾਨੂੰ ਸਾਰੇ ਪਿੰਡ ਦਾ ਸਹਿਯੋਗ ਹੈ ਮੈਂ ਇੱਕ ਬੰਦੇ ਦਾ ਨਹੀਂ ਕਹਿ ਸਕਦਾ ਇੱਕ ਬੰਦੇ ਨਾਲ ਕਦੇ ਸਮਤੀ ਨਹੀਂ ਹੁੰਦੀ ਇੱਕ ਬੰਦਾ ਕਿਸੇ ਨੂੰ ਕੋਈ ਚੁਣਨ ਵਾਲਾ ਨਹੀਂ ਹੁੰਦਾ ਸਾਰਾ ਪਿੰਡ ਇਕੱਠਾ ਹੋਵੇ ਤੇ ਇੱਕ ਬੰਦੇ ਦੇ ਸਿਰ ਤੇ ਸੇਰਾ ਵੱਜਦਾ ਇੱਕ ਬੰਦਾ ਨਹੀਂ ਬਣ ਸਕਦਾ ਤੁਹਾਨੂੰ ਵੀ ਪ੍ਰਾਊਡ ਫੀਲ ਹੈ ਕਿਉਂ ਮਸ਼ਹੂਰ ਪਿੰਡਾ ਐਮੀ ਬਿਰਕ ਦੇ ਨਾਮ ਤੇ ਜਿਹੜਾ ਹੈਗਾ ਇਹ ਪੂਰਾ ਪੰਜਾਬ ਵਿੱਚ ਵੀ ਜਿਹੜਾ ਹੈਗਾ ਦਾ ਨਾਮ ਰੌਸ਼ਨ ਹੋਏਗਾ ਸਰਵਸੰਮਤੀ ਨੇ ਪ੍ਰਾਊਡ ਫੀਲ ਤੇ ਵੇਖੋ ਜਦੋਂ ਇੱਕ ਪਿੰਡ ਦਾ ਨਾਮ ਪੰਜਾਬ ਵਿੱਚ ਨਹੀਂ ਸਾਰੇ 90 ਬਲਾਕ ਵਿੱਚ ਨਹੀਂ ਇਕੱਲੇ ਪੰਜਾਬ ਵਿੱਚ ਨਹੀਂ ਇੰਡੀਆ ਵਿੱਚ ਨਹੀਂ ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ ਬੇਟੇ ਕਰਕੇ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ ਪੂਰੇ ਵਰਲਡ ਦੇ ਵਿੱਚ ਨਾਮ ਹੈ ਅਜ ਇਕੱਲੇ ਪੰਜਾਬ ਦੇ ਵਿੱਚ ਨਹੀਂ ਪ੍ਰਾਊਡ ਫੀਲ ਤੇ ਹੁੰਦਾ ਹੀ ਹੈ ਜਦੋਂ ਇਥੋਂ ਦਾ ਕਰਪੜੇ ਹੋਈਏ ਪਹਿਲੇ ਨੰਬਰ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ ਜਾ ਉਹ ਕੰਮ ਹੋਇਆ ਬਾਕੀ ਪ੍ਰਾਊਡ ਸਾਨੂੰ ਸਾਡੇ ਅਮੀ ਬਿਰਕਾ ਜੀ ਨੇ ਮੇਰਾ ਭਤੀਜਾ ਹੀ ਹੈ ਬੇਟੇ ਦਾ ਤਾਂ ਉਹਨਾਂ ਦੇ ਡੈਡੀ ਜੀ ਨੂੰ ਸਾਰੇ ਪਿੰਡ ਨੇ ਸਨਮਾਨਤ ਕੀਤਾ ਹੈ ਬਾਕੀ ਨੌ ਉਹਨਾਂ ਦਾ ਰੋਸ਼ਨ ਹੈ ਪਹਿਲਾਂ ਵੀ ਐਵੇਂ ਮਿਰਕ ਦਾ ਤੇ ਹੁਣ ਵੀ ਇਹ ਪਿੰਡਲ ਕਰਨਗੇ ਤਾਂ ਹੀ ਇਸੇ ਕਰਕੇ ਸਾਰਪਸੰਤੀ ਇਹਨਾਂ ਤੇ ਕੀਤੀ ਹੈ ਇਹ ਵਧੀਆ ਮਤਲਬ ਕੰਮਕਾਰ ਕਰਨਗੇ ਮੂਰੇ ਹੋ ਕੇ ਜੋ ਵੀ ਕਰਨ ਨਾਲ ਕਰਾਉਣ ਨਾਲ ਇਹ ਖੁਦ ਆਪ ਵੀ ਅੱਗੇ ਵੀ ਪਹਿਲਾਂ ਕੰਮ ਕਰਾਉਂਦੇ ਨੇ ਨਾ ਹੁਣ ਵੀ ਇਸੇ ਕਰਕੇ ਇਹਨਾਂ ਨੂੰ ਸਮਤੀ ਨਾਲ ਸੁਰਤ ਹੈ ਵੀ ਜੋ ਕੰਮਕਾਰ ਕਰਨਗੇ ਆਪਦੀ ਮਰਜ਼ੀ ਨਾਲ ਪਿੰਡ ਦੇ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਨਗੇ ਜੋ ਵੀ ਕੰਮ ਹੋਣਗੇ ਜਿਵੇਂ ਪਾਰਕ ਬਣਨ ਵਾਲਾ ਸਾਡੇ ਪਿੰਡਾ ਗਰਾਊਂਡ ਬਣਨ ਵਾਲਾ ਸਾਡੇ ਪਿੰਡਾ ਐਮੀ ਜਮ ਜਮ ਬੱਚਿਆਂ ਵਾਸਤੇ ਜਮ ਐਮੀ ਨੇ ਖੁਦ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਸਾਚਾ ਜੀ ਜਮ ਵਾਸਤੇ ਜਗਾ ਲੈ ਦਿਓ ਕਿ ਜਮ ਜਮ ਦਾ ਸਮਾਨ ਰੱਖ ਕੇ ਦੇਵਾਂਗਾ ਮੈਂ ਤੁਹਾਨੂੰ ਜਮ ਬੱਚਿਆਂ ਵਾਸਤੇ ਜਮ ਅਸੀਂ ਹੁਣ ਮੈਂ ਐਮੀ ਵੀਰਕ ਨੂੰ ਕਹਾਂਗਾ ਵੀ ਬੇਟਾ ਹੁਣ ਵੀ ਤੇਰੇ ਡੈਡੀ ਨੂੰ ਸਰਪੰਚ ਬਣਾਤਾ ਤੇ ਮੈਨੂੰ ਜਮ ਦਾ ਸਮਾਨ ਲੈ ਕੇ ਦੇ ਤੇ ਜਮ ਦਾ ਸਮਾਨ ਵੀ ਰੱਖਵਾਵਾਂਗੇ ਉੱਥੇ ਆ ਬਾਕੀ ਜਿਵੇਂ ਵੀ ਹੋਊਗਾ ਸਾਰੇ ਕੰਮ ਪਿੰਡ ਦੇ ਵਧੀਆ ਕਰਵਾਵਾਂਗੇ ਜੀ ਸਾਰੇ ਪੰਚਾਇਤ ਰਲ ਕੇ ਇੰਨੇ ਪਿੰਡ ਚ ਜਿਹੜੇ ਹੈਗੇ ਪਾਰਟੀ ਦੇ ਤਾਂ ਸਾਰੇ ਦੇ ਨੁਮਾਇੰਦੇ ਨੇ ਜਿਵੇਂ ਕਾਂਗਰਸ ਹੋ ਗਿਆ ਅਕਾਲੀ ਹੋ ਗਿਆ ਆਪ ਹੋ ਗਿਆ ਫਿਰ ਵੀ ਸਰਮਸਮਤੀ ਹੋਈ ਹੈ ਬਹੁਤ ਵੱਡੀ ਗੱਲ ਆ ਹਾਂਜੀ ਹਾਂਜੀ ਕਿਸੇ ਨੇ ਕੋਈ ਉਤਰਾਜ ਨਹੀਂ ਜੀ ਕੀਤਾ ਹੈਗਾ ਸਾਰੇ ਪਾਰਟੀਆਂ ਇਕੱਠੀਆਂ ਨੇ ਜੀ ਕੋਈ ਨਹੀਂ ਜੀ ਸਾਡੇ ਪਿੰਡ ਚ ਪਾਰਟੀ ਬਾਜੀ ਨਹੀਂ ਮਤਲਬ ਇੱਕ ਪਰਿਵਾਰ ਦੇ ਤੌਰ ਤੇ ਚੱਲਦੇ ਨੇ ਜੀ ਸਾਰਾ ਕੀ ਲੱਗਦਾ ਜੇ ਸਾਰੇ ਇਸ ਤਰ੍ਹਾਂ ਤੁਹਾਡੇ ਪਿੰਡ ਵਾਂਗੂ ਸੋਚਣ ਤਾਂ ਵੀ ਲੜਾਈਆਂ ਤਾਂ ਹੋਣਗੀਆਂ ਨਹੀਂ ਤੇ ਪਿਆਰ ਵੀ ਵਧੇਗਾ ਆ ਜੇ ਪਾਇਦਾ ਸਾਰੇ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਰਬਸੰਮਤੀ ਨਾਲ ਸੁਣੋ ਕੋਈ ਲੜਾਈ ਨਾ ਹੋਵੇ ਕੋਈ ਝਗੜਾ ਨਾ ਹੋਵੇ ਐਵੇਂ ਵੱਡ ਟੋਕ ਕਰਕੇ ਕੋਈ ਜੇਲ੍ਹ ਚ ਚਲੇ ਜਾਂਦਾ ਕੋਈ ਕਿਤੇ ਦੁਰ ਜਾਂਦਾ ਤੇ ਕੋਈ ਨਸ਼ੇ ਕਰਦੇ ਨੇ ਕੋਈ ਸ਼ਰਾਬਾਂ ਪੀਉਂਦੇ ਨੇ ਜੋ ਫਿਰ ਗਲਤੀ ਹੈ ਜੀ ਫਿਰ ਨਸ਼ਾ ਵੱਧਦਾ ਜੀ ਇਸ ਕਰਕੇ ਜੇ ਸਰਬਸੰਮਤੀ ਹੋ ਜੇ ਬਹੁਤ ਵਧੀਆ ਗੱਲ ਹੈ ਸਾਰੇ ਪਿੰਡ ਵਾਲੇ ਬੇਨਤੀ ਹੈ ਵੀ ਸਰਬਸੰਮਤੀ ਕਰੋ ਧੰਨਵਾਦ ਹਾਂਜੀ ਪਹਿਲਾਂ ਤਾਂ ਵੈਕ ਜੀ ਦਾ ਖਾਲਸਾ ਵੈਕ ਜੀ ਦੀ ਫਤਿਹ ਮੈਂ ਵੇਖੋ ਇਹ ਅਸੀਂ ਬਹੁਤ ਹੀ ਵਧੀਆ ਮਹਿਸੂਸ ਕਰਦੇ ਆਂ ਵੇਖੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਸਰਪੰਚ ਜੋ ਬਣਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਕਲੇਸ਼ ਕਿਸੇ ਵੀ ਤਰ੍ਹਾਂ ਅਸੀਂ ਸਾਡੀ ਉਹ ਵੀ ਸਹਿਮਤੀ ਵਾਲੇ ਕੰਮ ਹੁੰਦਾ ਤੇ ਬਾਕੀ ਰਹੇ ਹੁਣ ਸਹਿਮਤੀ ਜਿਹੜੀ ਸਾਡੇ ਵੀਰ ਗੁਰਚਰਨ ਸਿੰਘ ਜੀ ਇਹਨਾਂ ਦਾ ਬਹੁਤ ਹੱਥਾਂ ਵਿੱਚ ਇਹਨਾਂ ਨੇ ਅੱਗੇ ਹੋ ਕੇ ਸਾਰੇ ਨੂੰ ਪ੍ਰੇਰਿਆ ਤੇ ਬਾਕੀ ਐਵੇਂ ਵੀ ਜੇ ਵੇਖੋ ਆਪਾਂ ਸਰਕਾਰਾਂ ਨੂੰ ਦੋਸ਼ ਦਿੰਨੇ ਆ ਪਹਿਲਾਂ ਆਪਣੇ ਘਰ ਤੋਂ ਸਦਾਰ ਕਰਨਾ ਜ਼ਰੂਰੀ ਏ ਤੇ ਅਸੀਂ ਮਹਿਸੂਸ ਕਰਦੇ ਆ ਇਸ ਗੱਲ ਨੂੰ ਪ੍ਰਾਊਡ ਫੀਲ ਕਰਦੇ ਹਾਂ ਵੀ ਸਾਡੇ ਪਿੰਡ ਦਾ ਸਰਪੰਚ ਜੋ ਬਣੇ ਨੇ ਸਾਡੇ ਚਾਚਾ ਜੀ ਨੇ ਖੁਦ ਤੇ ਜੋ ਐਮੀ ਵਿਰਕ ਜੀ ਨੇ ਉਹ ਸਾਡੇ ਮਾਪਦੇ ਮੇਰਾ ਦੇ ਹੋਰੀ ਐ ਮੈਂ ਮਾਸੀ ਵੀ ਲੱਗਦੀ ਆ ਤੇ ਪਰਦਾਈ ਵੀ ਲੱਗਦੀ ਆ ਤੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਆ ਇਸ ਗੱਲ ਤੇ ਕਿੰਨੇ ਟਾਈਮ ਤੋਂ ਸਰਬਸੰਤੀ ਹੋਰੀ ਐ ਜਿਵੇਂ ਪਿੰਡ ਚ ਤੁਸੀਂ ਕਹ ਰਹੇ ਵੀ ਚੋਂ ਨਚੋਣੇ ਇਹ ਜੀ ਪਹਿਲੀ ਵਾਰ ਹੋਈ ਐ ਅੱਛਾ ਹਾਂਜੀ ਪਹਿਲੀ ਵਾਰ ਹੋਈ ਐ ਤੇ ਬਾਕੀ ਪਹਿਲਾਂ ਵੀ ਜੋ ਸਾਡੇ ਇੱਥੇ ਸਰਪੰਚ ਬਣਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੈਰ-ਵੁਰਾ ਉਹ ਕਿਸੇ ਵੀ ਤਰ੍ਹਾਂ ਦਾ ਨਹੀਂ ਸਭ ਮਿਲ ਕੇ ਚੱਲਦੇ ਨੇ। ਇਹ ਮਾਨ ਦੇ ਵਿੱਚ ਕਿਵੇਂ ਆਇਆ ਕਿ ਸਰਬਸੰਮਤੀ ਨਾਲ ਚੁਣਿਆ ਜਾਣਾ ਚਾਹੀਦਾ। ਇਹ ਵੇਖੋ ਜੀ ਨਗਰ ਦਾ ਹੀ ਫੈਸਲਾ ਸੀ। ਤੇ ਉਹਨਾਂ ਨੇ ਇਹ ਮਾਨ ਬਖਸ਼ਿਆ ਜੋ ਨਗਰ ਨੇ ਬਖਸ਼ਿਆ। ਕੱਲਾ ਤਾਂ ਕੋਈ ਵੀ ਸਮਰੱਥ ਨਹੀਂ ਹੁੰਦਾ। ਤੇ ਨਗਰ ਦੇ ਨਾਲ ਹੀ ਅਸੀਂ ਵੱਡੇ ਹੋਏ ਹਾਂ। ਤੇ ਸਾਡੇ ਚਾਚਾ ਜੀ ਜਿਹੜੇ ਨੇ ਅੱਗੇ ਆਏ ਨੇ। ਤੇ ਇਹ ਵੇਖੋ ਅੱਜ ਸਰਪੰਚ ਬਣ ਕੇ ਨਹੀਂ ਇਹ ਪਹਿਲਾਂ ਤੋਂ ਵੀ ਇਹਨਾਂ ਦਾ ਇਹ ਧਰਮ ਹੈ ਵੀ ਜੋ ਵੀ ਇਹ ਕੰਮ ਨਗਰ ਦੇ ਵਿੱਚ ਕਰਦੇ ਨੇ ਵੀ ਅੱਗੇ ਹੋ ਕੇ ਕਰਦੇ ਨੇ ਸਭ ਤੋਂ ਪਹਿਲੇ ਇਹਨਾਂ ਦੀ ਹੁੰਦੀ ਹੈ ਤੇ ਹੁਣ ਤਾਂ ਸਰਪੰਚ ਨੇ ਹੁਣ ਤਾਂ ਵੇਖੋ ਕਰਨੀ ਹੀ ਕਰਨੀ ਬਤੌਰ ਐਮਈ ਦੇ ਫੈਮਿਲੀ ਮੈਂਬਰ ਤੁਸੀਂ ਕਿੰਨਾ ਕੁ ਕੋ ਅਸੀਂ ਤਾਂ ਜੀ ਵੇਖੋ ਸਾਡੇ ਘਰ ਦੇ ਵਿੱਚ ਇੱਕ ਚਰਾਗ ਜਿਹੜਾ ਹੈ ਵੀ ਉਹਨੇ ਇਹਨੇ ਆਰਵਰਡ ਦੇ ਵਿੱਚ ਹੀ ਉਹਨਾਂ ਨੇ ਇੱਕ ਨਾਰੋਸ਼ਨ ਕੀਤਾ ਹੈ ਤੇ ਉਹਦੇ ਵਿੱਚ ਸਾਨੂੰ ਪਰਿਵਾਰ ਨੂੰ ਤਾਂ ਨਗਰ ਨੂੰ ਮੈਂ ਮਹਿਸੂਸ ਕਰਦਾ ਇਸ ਗੱਲ ਤੇ ਮਾਨ ਕਰਦਾ ਹੈ ਕਿ ਅਸੀਂ ਤੁਹਾਨਾਂ ਦੇ ਘਰ ਦੇ ਮੈਂਬਰ ਆ ਕਿਵੇਂ ਮੰਚ ਆ ਜਿਹੜਾ ਹੈਗਾ ਜ਼ਿਆਦਾਤਰ ਪਿੰਡਾਂ 'ਚ ਲੜਾਈਆਂ ਹੋ ਰਹੀਆਂ ਨੇ ਪਰਚੇ ਦਰਜ ਹੋ ਰਹੇ ਨੇ ਤੁਹਾਡੇ ਮੰਚ ਕਿੰਨੇ ਆ ਵੀ ਸਰਪੰਚ ਦੇਖੋ ਜੀ ਜਿਹੜੀਆਂ ਲੜਾਈ ਝਗੜੇ ਹੋ ਰਹੇ ਨੇ ਇਹਦੀ ਵੀ ਅਸੀਂ ਮਤਲਬ ਇੱਕ ਸਖਤ ਨਿੰਦਾ ਕਰਦੇ ਆ ਉਹ ਚੀਜ਼ਾਂ ਠੀਕ ਨਹੀਂ ਹੈ ਪਰ ਸਾਡੇ ਨਗਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਬਹੁਤ ਹੀ ਸਲਾਘਾਯੋਗ ਕਦਮ ਚੱਕਿਆ ਜਿਹੜਾ ਕਿ ਸਮਕੀ ਨਾਲ ਪਿੰਡ ਦੇ ਵਿੱਚ ਪੰਚਾਇਤ ਚੁਣੀ ਗਈ। ਔਰ ਮੈਂ ਬਹੁਤ ਨਗਰ ਦਾ ਧੰਨਵਾਦ ਕਰਦਾ। ਇਸ ਚੀਜ਼ ਦੇ ਉੱਤੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਅਸੀਂ ਇਹ ਵੀ ਕਵਾਂਗੇ ਕਿ ਹਰ ਨਗਰ ਨੂੰ ਮਤਲਬ ਇਸ ਕਦਮ ਦੇ ਉੱਤੇ ਉੱਠਣਾ ਚਾਹੀਦਾ ਹੈ ਔਰ ਇਹ ਵਧੀਆ ਕਰਨ ਲੈਣੇ ਚਾਹੀਦੇ ਨੇ। ਐਮੀ ਵਿੜਕ ਦਾ ਪਿੰਡ ਆ ਕਿੰਨਾ ਇੱਕ ਪ੍ਰਾਊਡ ਫੀਲ ਹੁੰਦਾ ਇਸ ਟੀਮ ਨੇ। ਦੇਖੋ ਜਦੋਂ ਅਸੀਂ ਤਕਰੀਬਨ ਬਾਹਰ ਕਿਤੇ ਵੀ ਜਾਂਦੇ ਆ ਕਿਸੇ ਨੂੰ ਅਸੀਂ ਆਪਣਾ ਕੋਈ ਮੀਟਿੰਗ ਹੁੰਦੀ ਹੈ ਜਾਂ ਕਿਤੇ ਕੁਝ ਵੀ ਹੁੰਦਾ ਹੈ ਤੋ ਜਦੋਂ ਅਸੀਂ ਆਪਣੇ ਪਿੰਡ ਦਾ ਨਾਂ ਲੈਨੇ ਆ ਸਾਨੂੰ ਹਰੇਕ ਉੱਥੇ ਐਂ ਕਹਿੰਦਾ ਜੀ ਐਮੀ ਵੀਰ ਦਾ ਪਿੰਡ ਆ ਸਾਨੂੰ ਬਹੁਤ ਪ੍ਰਾਊਡ ਹੁੰਦਾ ਔਰ ਅਸੀਂ ਉੱਥੇ ਬਹੁਤ ਮਤਲਬ ਸਹੀ ਆਪਣੇ ਸਹੀ ਢੰਗ ਨਾਲ ਕਰਦੇ ਆ ਕਿ ਹਾਂ ਜੀ ਸਾਡੇ ਪਿੰਡ ਦੇ ਨੇ ਸਾਨੂੰ ਪ੍ਰਾਊਡ ਐ ਸਟਾਰ ਨੇ ਇੱਕ ਬਹੁਤ ਵਧੀਆ ਔਰ ਅੱਜ ਹੋਰ ਪ੍ਰਾਊਡ ਫੀਲ ਆ ਜੋ ਸਰਬਸ਼ੰਤੀ ਨੇ ਹਾਂਜੀ ਸਰ ਅਸੀਂ ਇਸ ਚੀਜ਼ ਦੇ ਉੱਤੇ ਵੀ ਬਹੁਤ ਪ੍ਰਾਊਡ ਫੀਲ ਕਰਦੇ ਆ ਕਿ ਸਾਡੇ ਨਗਰ ਦਾ ਹੋਰ ਵੀ ਨਾਂ ਹੋਣਾ ਔਰ ਇਹਦੇ ਨਾਲ ਸਾਡੇ ਐਮੀ ਵੀਰ ਕਬੀਰ ਜੀ ਨੂੰ ਵੀ ਕਾਫੀ ਜਿਹੜਾ ਉਹਨੂੰ ਵੀ ਮਾਣ ਮਿਲਣਾ ਹੋਰ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਨ ਬਖਸ਼ਿਆ ਠੀਕ ਹੈ ਜੀ ਥੋੜੀ ਆਵਾਜ਼ ਨਾਲ ਤੇ ਹੋਰ ਜਿਹੜੇ ਹੈਗੇ ਨੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਤੁਸੀਂ ਲੈ ਕੇ ਚੱਲੋਗੇ ਕਿ ਤੁਸੀਂ ਵੀ ਨੌਜਵਾਨ ਦੇਖੋ ਜੀ ਪਹਿਲ ਦੇ ਆਧਾਰ ਤੇ ਤਾਂ ਹੀ ਪਹਿਲਾਂ ਤਾਂ ਜੋ ਪਿੰਡ 'ਚ ਜੋ ਨਹੀਂ ਹੋਇਆ ਉਹ ਹੀ ਕਰਾਂਗੇ ਜਿਵੇਂ ਪਿੰਡ ਦੀ ਫਰਨੀ ਜਿਹੜੀ ਹੈ ਉਹ ਕੱਚੀ ਹੈ ਜਿਵੇਂ ਸੜਕਾਂ ਦੇ ਆਲੇ ਦੁਆਲੇ ਮਤਲਬ ਇਹ ਪਿੰਡ ਦਾ ਤਾਂ ਇੱਡਾ ਵਧੀਆ ਉਹ ਹੈ ਨਹੀਂ ਕਿ ਉੱਥੋਂ ਕੋਈ ਸਾਧਨ ਚੰਗੀ ਤਰ੍ਹਾਂ ਲੰਘ ਸਕੇ ਇਸੇ ਨਿਬਤ ਕੀ ਹੋਣੀ ਚਾਹੀਦੀ ਹੈ ਬਾਕੀ ਗਰਾਊਂਡ ਦਾ ਕੰਮ ਹੋਣਾ ਚਾਹੀਦਾ ਤਾਇਆ ਜੀ ਨੇ ਪਹਿਲਾਂ ਦੱਸਿਆ ਥੋਨੇ ਸਾਰੇ ਕੰਮ ਹੋਣੇ ਬਾਕੀ ਉਹ ਵੀ ਜੇ ਕੋਈ ਪਹਿਲਾਂ ਵੀ ਕੁਝ ਨਹੀਂ ਸੀ ਮਤਲਬ ਕਿ ਗ੍ਰਾਂਟ ਵਗੈਰਾ ਆਉਂਦੀ ਤਾਂ ਤਾਇਆ ਜੀ ਕੋਲੋਂ ਜਿਵੇਂ ਇਹਨਾਂ ਨੇ ਸਕੂਲ ਨੂੰ ਰੰਗ ਰੋਗਨ ਕਰਾਇਆ ਮਤਲਬ ਕਿ ਕੋਲੋਂ ਵੀ ਕਰਾਉਂਦੇ ਰਹਿੰਦੇ ਨੇ ਕੰਮ ਹੋਂ ਤਾਂ ਖੁਦ ਸਰਪੰਚ ਨੇ ਫਿਰ ਸਾਰਾ ਕੁਝ ਇਕੱਠੀ ਹੋ ਕੇ ਚੱਲ ਪਹਿਲੀ ਤਾਂ ਮਤਲਬ ਪਿੰਡ ਦੇ ਸੁਧਾਰ ਲਈ ਜਿਹੜਾ ਹੈਗਾ ਅੱਗੇ ਰਹੇ ਬਿਲਕੁਲ ਬਿਲਕੁਲ ਇਸ ਤੋਂ ਕੋਈ ਦੂਰ ਹੈ ਨਹੀਂ ਗੱਲ ਇਨਾਂ ਨੇ ਜੋ ਵੀ ਕੀਤਾ ਅੱਗੇ ਹੋ ਕੇ ਕੀਤਾ ਪਿੰਡ ਦੇ ਭਲੇ ਲਈ ਕੀਤਾ ਸਾਰਾ ਕੁਝ